ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਨਵਾਂ ਫਰਮਾਨ ਜਾਰੀ ਕਰ ਦਿੱਤਾ ਗਿਆ। ਇੱਕ ਵਾਰ ਫਿਰ ਤੋਂ ਪ੍ਰਵਾਸੀਆਂ ਦੇ ਲਈ ਵੱਡੇ ਬਦਲਾਅ ਕੀਤੇ ਗਏ ਨੇ। ਦੱਸ ਦਈਏ ਕਿ ਪ੍ਰਵਾਸੀਆਂ ਦੇ ਉੱਤੇ ਨਵੀਂ ਰੋਕ ਲਗਾ ਦਿੱਤੀ ਗਈ ਹੈ। ਮੁੜ ਤੋਂ ਟਰੰਪ ਸਰਕਾਰ ਨੇ ਸਖਤੀ ਦਿਖਾਈ ਹੈ ਤੇ ਵਰਕ ਪਰਮਿਟ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ। ਦੱਸ ਦਈਏ ਕਿ ਹੁਣ ਪ੍ਰਵਾਸੀ ਵਰਕਰ ਤੇ ਆਟੋਮੈਟਿਕ ਵਰਕ ਪਰਮਿਟ ਐਕਸਟੈਂਸ਼ਨ ਨਹੀਂ ਹੋਣਗੇ। ਪ੍ਰਵਾਸੀਆਂ ਨੂੰ EMPLOYMENT ਆਥੋਰਾਈਜੇਸ਼ਨ ਡਾਕੂਮੈਂਟੇਸ਼ਨ ਯਾਨੀ EAD ਲਾਜ਼ਮੀ ਤੌਰ ਤੇ ਦੇਣਾ ਪਵੇਗਾ। EMPLOYMENT document ਲਾਜ਼ਮੀ ਕਰ ਦਿੱਤਾ ਗਿਆ ਹੈ। ਜੇਕਰ ਕਿਸੇ ਵਰਕਰ ਦੇ ਵੱਲੋਂ EAD ਨਾ ਦਿੱਤਾ ਗਿਆ ਤਾਂ ਉਸ ਨੂੰ ਸਿੱਧਾ ਡਿਪੋਰਟ ਕੀਤਾ ਜਾਏਗਾ, ਜਿਸ ਕਾਰਨ ਇਸ ਦਾ ਵਰਕ ਪਰਮਿਟ ਤੇ ਅਮਰੀਕਾ 'ਚ ਰਹਿ ਰਹੇ 4 ਲੱਖ ਭਾਰਤੀਆਂ ਤੇ ਸਿੱਧਾ ਅਸਰ ਦੇਖਣ ਨੂੰ ਮਿਲੇਗਾ। 31 ਅਕਤੂਬਰ ਯਾਨੀ ਅੱਜ ਤੋਂ ਇਹ ਸਾਰੇ ਨਿਯਮ ਲਾਗੂ ਕਰ ਦਿੱਤੇ ਗਏ ਨੇ। ਅੱਜ ਤੋਂ ਇਹ ਨਿਯਮਾਂ ਦੇ ਵਿੱਚ ਬਦਲਾਅ ਜਿਹੜੇ ਆ ਉਹ ਕੀਤੇ ਗਏ ਨੇ। ਟਰੰਪ ਨੇ ਵਰਕ ਪਰਮਿਟ ਦਾ ਆਟੋ ਐਕਸਟੈਂਸ਼ਨ ਖਤਮ ਕਰ ਦਿੱਤਾ ਹੈ ਤੇ ਹੁਣ 4 ਲੱਖ ਭਾਰਤੀਆਂ ਦੇ ਉੱਤੇ ਇਸ ਦਾ ਸਿੱਧਾ ਪ੍ਰਭਾਵ ਦੇਖਣ ਨੂੰ ਮਿਲੇਗਾ। ਅਮਰੀਕਾ ਦੇ ਵੱਲੋਂ ਇਹ ਨਵੀਂ ਰੋਕ ਲਗਾਈ ਗਈ ਹੈ। ਅੱਜ ਤੋਂ ਨਿਯਮ ਲਾਗੂ ਹੋ ਗਏ ਨੇ। ਹੁਣ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਪ੍ਰਵਾਸੀਆਂ ਦੇ ਉੱਤੇ ਰੋਕ ਲਗਾਈ ਗਈ ਹੈ ਤੇ 31 ਅਕਤੂਬਰ ਭਾਵ ਅੱਜ ਤੋਂ ਇਹ ਨਿਯਮ ਲਾਗੂ ਹੋ ਗਏ ਨੇ। ਅੱਜ ਤੋਂ ਇਹ ਨਿਯਮ ਸ਼ੁਰੂ ਹੋ ਚੁੱਕੇ ਨੇ। ਅਮਰੀਕੀ ਗ੍ਰਹਿ ਮੰਤਰਾਲੇ ਦਾ ਕਹਿਣਾ ਹੈ ਕਿ ਕੁਝ ਪ੍ਰਵਾਸੀ ਵਰਕਰਾਂ ਦੇ ਵੱਲੋਂ ਇਹਨਾਂ ਦਾ ਦੁਰਉਪਯੋਗ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਸਖਤੀ ਅਪਣਾਈ ਗਈ ਹੈ। EAD ਕੀ ਹੁੰਦਾ ਹੈ, ਇਸ ਦੇ ਬਾਰੇ ਵੀ ਦੱਸਦੇ ਹਾਂ। ਇੱਕ ਰੁਜ਼ਗਾਰ ਅਧਿਕਾਰ ਦਸਤਾਵੇਜ਼ ਜਾਂ ਕਾਰਡ ਹੁੰਦਾ ਹੈ, ਜਿਸ ਨੂੰ ਵਰਕ ਪਰਮਿਟ ਵਜੋਂ ਵੀ ਜਾਣਿਆ ਜਾਂਦਾ ਹੈ। ਸੰਯੁਕਤ ਰਾਜ ਨਾਗਰਿਕਤਾ ਤੇ ਇਮੀਗ੍ਰੇਸ਼ਨ ਸੇਵਾਵਾਂ ਦੁਆਰਾ ਜਾਰੀ ਕੀਤਾ ਗਿਆ ਇੱਕ ਦਸਤਾਵੇਜ਼ ਹੁੰਦਾ, ਇੱਕ ਡਾਕੂਮੈਂਟ ਹੁੰਦਾ, ਜੋ ਸੰਯੁਕਤ ਰਾਜ ਦੇ ਵਿੱਚ ਗੈਰ ਨਾਗਰਿਕਾਂ ਨੂੰ ਅਸਥਾਈ ਰੁਜ਼ਗਾਰ ਅਧਿਕਾਰ ਪ੍ਰਦਾਨ ਕਰਦਾ ਹੈ। ਇਹ ਰੁਜ਼ਗਾਰ ਅਧਿਕਾਰ ਦਸਤਾਵੇਜ਼ ਵਿੱਚ ਇੱਕ ਮਿਆਰ ਕ੍ਰੈਡਿਟ ਕਾਰਡ ਹੈ ਆਕਾਰ ਦੇ ਪਲਾਸਟਿਕ ਕਾਰਡ ਦੇ ਰੂਪ ਦੇ ਵਿੱਚ ਜਾਰੀ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸੁਰੱਖਿਆ ਵਿਸ਼ੇਸ਼ਤਾਵਾਂ ਸ਼ਾਮਿਲ ਹੁੰਦੀਆਂ ਨੇ। ਕਾਰਡ ਦੇ ਵਿੱਚ ਪ੍ਰਵਾਸੀ ਬਾਰੇ ਕੁਝ ਮੁੱਢਲੀ ਜਾਣਕਾਰੀ ਸ਼ਾਮਿਲ ਹੁੰਦੀ ਹੈ। ਦੱਸ ਦਈਏ ਕਿ ਪ੍ਰਵਾਸੀ ਦਾ ਨਾਮ, ਜਨਮ ਮਿਤੀ, ਜੈਂਡਰ, ਪ੍ਰਵਾਸੀ ਸ਼੍ਰੇਣੀ, ਜਨਮ ਦੇਸ਼, ਫੋਟੋ, ਪ੍ਰਵਾਸੀ ਰਜਿਸਟ੍ਰੇਸ਼ਨ ਨੰਬਰ, ਕਾਰਡ ਨੰਬਰ, ਪਾਬੰਦੀਸ਼ੁਦਾ ਨਿਯਮ ਅਤੇ ਸ਼ਰਤਾਂ ਅਤੇ ਇਸ ਤੋਂ ਇਲਾਵਾ ਤਰੀਕਾਂ ਦੀ ਜਿਹੜੀ ਵੈਧਤਾ ਹੁੰਦੀ ਆ, ਵੈਧਤਾ ਦੀਆਂ ਤਰੀਕਾਂ ਦਾ ਵੇਰਵਾ ਵੀ ਇਸ ਦਸਤਾਵੇਜ਼ ਦੇ ਵਿੱਚ ਹੀ ਸ਼ਾਮਿਲ ਹੁੰਦਾ ਹੈ। EAD EMPLOYMENT authorisation document ਜੋ ਕਿ ਵਰਕਰ ਨੂੰ ਉਸਦੀ ਕੰਪਨੀ ਦੇ ਵੱਲੋਂ ਜਾਰੀ ਕੀਤਾ ਜਾਂਦਾ ਹੈ ਤੇ 3 ਤੋਂ 4 ਸਾਲ ਦੇ ਲਈ ਇਹ ਲਿਆ ਜਾਂਦਾ ਹੈ। ਹਰ ਸਾਲ ਆਟੋ ਐਕਸਟੈਂਸ਼ਨ ਦੇਣਾ ਹੁੰਦਾ ਹੈ, ਪਰ ਹੁਣ ਹਰ ਸਾਲ ਕੰਪਨੀ ਦੇ EAD ਦੇ ਉੱਤੇ ਐਕਸਟੈਂਸ਼ਨ ਨਹੀਂ ਮਿਲੇਗਾ ਤਾਂ ਵਰਕ ਪਰਮਿਟ ਦੇ ਉੱਤੇ ਅਮਰੀਕਾ ਦੇ ਵਿੱਚ ਗਏ ਭਾਰਤੀਆਂ ਨੂੰ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਜਿਨ੍ਹਾਂ ਦੇ ਵੱਲੋਂ ਇਹ ਡਾਕੂਮੈਂਟ ਜਿਹੜਾ ਨਹੀਂ ਜਮ੍ਹਾਂ ਕਰਵਾਇਆ ਜਾਂਦਾ ਹੈ, ਜਮ੍ਹਾਂ ਕਰਵਾਉਣਾ ਲਾਜ਼ਮੀ ਕਰ ਦਿੱਤਾ ਗਿਆ, ਤਾਂ ਹੁਣ ਉਹਨਾਂ ਦੇ ਉੱਤੇ ਗਾਜ ਡਿੱਗ ਸਕਦੀ ਹੈ। ਉਹਨਾਂ ਨੂੰ ਸਿੱਧਾ ਅਮਰੀਕਾ ਦੀ ਸਰਕਾਰ ਜਿਹੜੀ ਆ ਡਿਪੋਰਟ ਕਰੇਗੀ। ਅਮਰੀਕਾ ਦੇ ਵੱਲੋਂ ਇਹ ਨਵਾਂ ਫਰਮਾਨ ਜਾਰੀ ਕੀਤਾ ਗਿਆ। ਸਿੱਧੇ ਤੌਰ ਤੇ ਕਿਹਾ ਗਿਆ ਕਿ ਹੁਣ ਡਾਕੂਮੈਂਟ ਦੇਣਾ ਲਾਜ਼ਮੀ ਹੋਵੇਗਾ। EMPLOYMENT document ਹੁੰਦਾ, ਜਿਸ ਨੂੰ ਲਾਜ਼ਮੀ ਕਰ ਦਿੱਤਾ ਗਿਆ। ਦੱਸ ਦਈਏ ਕਿ ਜਿਨ੍ਹਾਂ ਦੇ ਕੋਲ H1B visa ਹੋਵੇਗਾ, ਗ੍ਰੀਨ ਕਾਰਡ ਹੋਵੇਗਾ, L1B visa ਹੋਵੇਗਾ ਜਾਂ ਸਕਿੱਲ ਬੇਸਡ ਵੀਜ਼ਾ ਹੋਵੇਗਾ ਜਾਂ ਇਸ ਤੋਂ ਇਲਾਵਾ ਜਿਹੜਾ ਇਵੈਂਟ ਵਿਜ਼ਿਟ ਬੇਸਡ ਵੀਜ਼ਾ ਹੋਵੇਗਾ, ਜਿਨ੍ਹਾਂ ਦੇ ਕੋਲ ਇਹ ਵੀਜ਼ੇ ਹੋਣਗੇ ਉਹਨਾਂ ਦੇ ਉੱਤੇ ਕੋਈ ਵੀ ਨਿਯਮ ਦੀ ਰੋਕ ਨਹੀਂ ਲਗਾਈ ਗਈ, ਉਹਨਾਂ ਦੇ ਉੱਤੇ ਇਹ ਨਿਯਮ ਲਾਗੂ ਨਹੀਂ ਹੋਣਗੇ। ਇਸ ਤੋਂ ਇਲਾਵਾ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਵੀਜ਼ੇ ਨੇ, ਜੋ ਵਰਕ ਪਰਮਿਟ ਦੇ ਉੱਤੇ ਅਮਰੀਕਾ ਦੇ ਵਿੱਚ ਕੰਮ ਕਰਨ ਗਏ ਹੋਏ ਨੇ, ਇਸ ਤੋਂ ਬਾਹਰ ਨੇ, ਵਰਕ ਦੇ ਉੱਤੇ ਗਏ ਹੋਏ ਨੇ, ਆਟੋ ਐਕਸਟੈਂਸ਼ਨ ਉਹਨਾਂ ਦਾ ਖਤਮ ਕਰ ਦਿੱਤਾ ਗਿਆ। ਸਿੱਧੇ ਤੌਰ ਤੇ ਇਹ ਕਿਹਾ ਗਿਆ ਕਿ ਇਹਨਾਂ ਨੂੰ ਇੱਕ EMPLOYMENT document ਦੇਣਾ ਲਾਜ਼ਮੀ ਹੋਏਗਾ। ਜੇਕਰ ਇਹਨਾਂ ਦੇ ਵੱਲੋਂ ਇਹ ਡਾਕੂਮੈਂਟ ਨਹੀਂ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਸਿੱਧੇ ਤੌਰ ਤੇ ਇਸ ਦਾ ਪ੍ਰਭਾਵ ਜਿਹੜਾ 4 ਲੱਖ ਭਾਰਤੀ ਜਿਹੜੇ ਆ ਅਮਰੀਕਾ ਦੇ ਵਿੱਚ ਵਰਕ ਪਰਮਿਟ ਦੇ ਉੱਤੇ ਰਹਿ ਰਹੇ ਆ, ਉਹਨਾਂ ਦੇ ਉੱਤੇ ਦੇਖਣ ਨੂੰ ਮਿਲੇਗਾ, ਉਹਨਾਂ ਨੂੰ ਸਿੱਧਾ ਡਿਪੋਰਟ ਕਰ ਦਿੱਤਾ ਜਾਵੇਗਾ। ਤਾਂ ਦੱਸ ਦਈਏ ਕਿ ਟਰੰਪ ਸਰਕਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਵੱਡਾ ਬਦਲਾਅ ਕੀਤਾ ਗਿਆ। ਜਿਹੜੇ ਅਮਰੀਕਾ ਦੇ ਵਿੱਚ ਪ੍ਰਵਾਸੀ ਰਹਿ ਰਹੇ ਨੇ, ਵਰਕ ਪਰਮਿਟ ਦੇ ਉੱਤੇ ਗਏ ਹੋਏ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਆ ਵੱਡੀ ਸਖਤੀ ਜਿਹੜੀ ਕੀਤੀ ਗਈ ਹੈ। EAD document ਹੁੰਦਾ ਜੋ ਕਿ ਵਰਕ ਪਰਮਿਟ ਦੇ ਲਈ ਕੰਪਨੀ ਦੇ ਵੱਲੋਂ ਮਿਲਦਾ, ਤਾਂ ਹੁਣ ਉਸ ਦੇ ਉੱਤੇ ਜਿਹੜੀ ਹੈ ਆਟੋ ਐਕਸਟੈਂਸ਼ਨ ਦੇ ਉੱਤੇ ਵੀ ਜਿਹੜੀ ਪਾਬੰਦੀ ਲਗਾ ਦਿੱਤੀ ਗਈ ਹੈ। ਤਾਂ ਇਹ ਵੱਡਾ ਬਦਲਾਅ ਜਿਹੜਾ ਅਮਰੀਕਾ ਸਰਕਾਰ ਦੇ ਵੱਲੋਂ ਇੱਕ ਵਾਰ ਫਿਰ ਤੋਂ ਪ੍ਰਵਾਸੀਆਂ ਦੇ ਲਈ ਕੀਤਾ ਗਿਆ।